ਸਿੱਖ ਧਰਮ ਦੇ punjab ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ punjab ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ punjab ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਪ੍ਰਾਚੀਨ ਗਊਸ਼ਾਲਾ ਅ, ਸ਼੍ਰੀ ਗਊ ਰਕਸ਼ਣੀ ਸਭਾ ਐਵ ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ ਐਨਜੀਓ ਕੀ ਤਰਫ ਸੇ ਸਤਾਰਵਾਂ ਸ਼ਿਵ ਵਿਵਾਹ ਸ਼ਿਵਰਾਤਰੀ ਮਹੋਤਸਵ ਕਮ- ਸ਼- ਜਿਹੜਾ ਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਹੈਗਾ, ਬੜੀ ਧੂਮ-ਧਾਮ ਦੇ ਨਾਲ ਪ੍ਰਾਚੀਨ ਸ਼ਿਵ ਮੰਦਿਰ ਸ਼ਮਸ਼ਾਨ ਘਾਟ 'ਚ ਮਨਾਇਆ ਜਾ ਰਿਹਾ ਹੈ ਸਾਰੇ ਭਗਤਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਦੇਖੋ, ਇਹ ਜਿਹੜਾ ਸੰਥਾਨ ਹੈਗਾ, ਜਿਹੜਾ ਸਥਾਨ ਹੈਗਾ, ਇਹ ਸ਼ਮਸ਼ਾਨ ਸ਼ਮਸ਼ਾਨ ਦੇ ਵਿੱਚ ਭੋਲੇ ਸ਼ੰਕਰ ਦੀ ਸਾਕਸ਼ਾਤ ਵਿਰਾਜਮਾਨ ਹੈ ਤੇ ਇਸ ਦਰਬਾਰ ਦੇ ਵਿੱਚ ਆ ਕੇ ਹਰ ਦੁੱਖ ਦਾ ਕਹਿੰਦਾ ਇਲਾਜ ਹੁੰਦਾ ਹੈ। ਕੌਣ ਕਰਦਾ? ਭੋਲੇ ਸ਼ੰਕਰ ਜੀ। ਕਿ ਆਪਾਂ ਸਾਰੇ ਮਿਲ ਕੇ ਸ਼ਿਵਰਾਤਰੀ ਜਿਹੜਾ ਉਤਸਵ ਆ ਰਿਹਾ, ਖੁਸ਼ੀ ਨਾਲ ਮਨਾਈਏ ਸਾਰੇ ਆਪਾਂ, ਪ੍ਰਭੂ ਦੇ ਦਰਬਾਰ ਚ ਆਈਏ ਆਪਾਂ ਸਾਰੇ, ਜਿੰਨੇ ਵੀ ludhiana ਵਾਸੀ ਹੈ, ਜਿੰਨੇ punjab ਵਾਸੀ ਹੈ, ਸਾਰਿਆਂ ਨੂੰ ਆਪਾਂ ਖੁੱਲ੍ਹਾ ਨਿਮੰਤਰਣ ਹੈਗਾ ਭੋਲੇ ਸ਼ੰਕਰ ਔਰ ਉਹਨਾਂ ਦੇ ਸ਼ਿਵਨੰਦੀ ਦੀ ਤਰਫ ਸੇ। ਹਰ ਹਰ ਮਹਾਦੇਵ।
ਅੱਜ ਬਿਗੁਲ ਵੱਜ ਚੁੱਕਾ ਹੈ ਔਰ ਅੱਜ ਤੋਂ ਲੈ ਕੇ ਠੀਕ ਪੰਦਰਾਂ ਤਰੀਕ ਤੱਕ ਜ਼ੋਰ ਸ਼ੋਰ ਨਾਲ ਪੂਰੀ ਟੀਮਾਂ ਦਾ ਉਤਸ਼ਾਹ ਦੇਖਣ ਲਾਇਕ ਹੋਏਗਾ। ਤੁਸੀਂ ਪੂਰੇ ludhiana ਵਾਸੀ, punjab ਵਾਸੀਆਂ ਨੂੰ ਵੱਲੋਂ ਸਵਿਨੈ ਨਿਮੰਤਰਣ ਹੈ ਕਿ ਇਸ ਉਤਸਵ ਦੇ ਵਿੱਚ ਆ ਕੇ ਆਪਣੇ ਆਪ ਨੂੰ, ਆਪਣਾ ਭਾਗਯ ਨੂੰ ਚਮਕਾਓ।
ਭੋਲੇ ਸ਼ੰਕਰ ਦੇ ਦਰਬਾਰ 'ਚ ਪਹਿਲਾ ਨਿਮੰਤਰਣ ਪੱਤਰ ਗਣਪਤੀ ਮਹਾਰਾਜ ਜੀ ਨੂੰ ਦੇਣਾ ਆਏ ਆ ਕਿ ਗਣਪਤੀ ਜੀ ਤੋਂ ਸਾਰੇ ਹੀ ਕਾਰਜ ਸ਼ੁਰੂ ਹੁੰਦੇ ਆ ਤੇ ਗਣਪਤੀ ਜੀ ਸਾਰੇ ਨੇ ਕਹਿੰਦੇ ਸ਼ਿਵ ਪਰਿਵਾਰ ਪੂਰਾ ਕੰਪਲੀਟ ਕਿ ਧਰਤੀ ਲੋਕ ਤੇ ਆ ਕੇ ਸਾਰੇ ਭਗਤਾਂ ਨੂੰ ਦਰਸ਼ਨ ਦੇਵੇ ਤੇ ਆਪਣਾ ਸ਼ਿਵਰਾਤਰੀ ਦੀ ਜਿਹੜੇ ਸ਼ੁਭ ਅਵਸਰ ਤੇ ਆ ਕੇ ਜਿੰਨੇ ਵੀ ludhiana ਵਾਸੀ ਹੈਗੇ, ਸਾਰੇ ਦੇ ਕਸ਼ਟ ਦੂਰ ਕਰੇ। ਹਰ ਹਰ ਮਹਾਦੇਵ। ਪ੍ਰਾਚੀਨ ਗਊਸ਼ਾਲਾ ਅ, ਸ਼੍ਰੀ ਗਊ ਰਕਸ਼ਣੀ ਸਭਾ ਐਵ ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ ਐਨਜੀਓ ਕੀ ਤਰਫ ਸੇ ਸਤਾਰਵਾਂ ਸ਼ਿਵ ਵਿਵਾਹ ਸ਼ਿਵਰਾਤਰੀ ਮਹੋਤਸਵ ਕਮ- ਸ਼- ਜਿਹੜਾ ਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਹੈਗਾ, ਬੜੀ ਧੂਮ-ਧਾਮ ਦੇ ਨਾਲ ਪ੍ਰਾਚੀਨ ਸ਼ਿਵ ਮੰਦਿਰ ਸ਼ਮਸ਼ਾਨ ਘਾਟ 'ਚ ਮਨਾਇਆ ਜਾ ਰਿਹਾ ਹੈ ਸਾਰੇ ਭਗਤਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਦੇਖੋ, ਇਹ ਜਿਹੜਾ ਸੰਥਾਨ ਹੈਗਾ, ਜਿਹੜਾ ਸਥਾਨ ਹੈਗਾ, ਇਹ ਸ਼ਮਸ਼ਾਨ ਸ਼ਮਸ਼ਾਨ ਦੇ ਵਿੱਚ ਭੋਲੇ ਸ਼ੰਕਰ ਦੀ ਸਾਕਸ਼ਾਤ ਵਿਰਾਜਮਾਨ ਹੈ ਤੇ ਇਸ ਦਰਬਾਰ ਦੇ ਵਿੱਚ ਆ ਕੇ ਹਰ ਦੁੱਖ ਦਾ ਕਹਿੰਦਾ ਇਲਾਜ ਹੁੰਦਾ ਹੈ। ਕੌਣ ਕਰਦਾ? ਭੋਲੇ ਸ਼ੰਕਰ ਜੀ। ਤੇ ਆਪਾਂ ਸਾਰੇ ਮਿਲ ਕੇ ਭੋਲੇ ਸ਼ੰਕਰ ਦੀ ਸ਼ਿਵਰਾਤਰੀ ਤੇ ਕਹਿੰਦੇ ਭਵਿਆ ਨਹੀਂ ਬਾਹਾ ਭਵਿਆ ਕਿ ਆਪਾਂ ਸਾਰੇ ਮਿਲ ਕੇ ਸ਼ਿਵਰਾਤਰੀ ਜਿਹੜਾ ਉਤਸਵ ਆ ਰਿਹਾ, ਖੁਸ਼ੀ ਨਾਲ ਮਨਾਈਏ ਸਾਰੇ ਆਪਾਂ, ਪ੍ਰਭੂ ਦੇ ਦਰਬਾਰ ਚ ਆਈਏ ਆਪਾਂ ਸਾਰੇ, ਜਿੰਨੇ ਵੀ ludhiana ਵਾਸੀ ਹੈ, ਜਿੰਨੇ punjab ਵਾਸੀ ਹੈ, ਸਾਰਿਆਂ ਨੂੰ ਆਪਾਂ ਖੁੱਲ੍ਹਾ ਨਿਮੰਤਰਣ ਹੈਗਾ ਭੋਲੇ ਸ਼ੰਕਰ ਔਰ ਉਹਨਾਂ ਦੇ ਸ਼ਿਵਨੰਦੀ ਦੀ ਤਰਫ ਸੇ। ਹਰ ਹਰ ਮਹਾਦੇਵ। ਪੰਦਰਾਂ ਫਰਵਰੀ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ, ਪ੍ਰਭੂ ਦੀ ਇੱਛਾ ਤੱਕ। ਜਿਹੜਾ ਮੇਨ ਪ੍ਰੋਗਰਾਮ ਹੈਗਾ ਪੰਜ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ। ਹਰ ਹਰ ਮਹਾਦੇਵ।
ਅੱਜ ਬਹੁਤ ਹੀ ਸੁਭਾਗਿਆਸ਼ਾਲੀ ਦਿਨ ਹੈ ਕਿ ਇੱਕ ਵਾਰ ਫਿਰ ਮਹਾਦੇਵ ਜੀ ਨੇ ਸ਼ਿਵ ਕੇ ਨੰਦ ਜੀ ਬਾਬਾ ਜੀ ਥਰੂ ਸਾਨੂੰ ਇੱਕ ਵਾਰੀ ਸੇਵਾ ਦਿੱਤੀ ਹੈ, ਪ੍ਰਾਚੀਨ ਗਊਸ਼ਾਲਾ ਸ਼੍ਰੀ ਗੋਰਖਸ਼ੀ ਸੇਵਾ ਰਜਿਸਟਰ ਵੱਲੋਂ ਔਰ ਮਹਾਕਾਲ ਸ਼ਿਵਾ ਸੰਘਰਸ਼ ਸੁਸਾਇਟੀ ਵੱਲੋਂ। ਇਹ ਸਤਾਰਵਾਂ mahashivratri ਜਿਹੜਾ ਉਤਸਵ ਮਨਾਇਆ ਜਾ ਰਿਹਾ ਹੈ, ਇਹ ਆਪਣੇ ਆਪ 'ਚ ਇੱਕ ਭਵਯ ਹੋਏਗਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰੇ ludhiana ਤੋਂ ਨਹੀਂ, punjab ਤੋਂ ਬਹੁਤ ਸੀ ਸੰਸਥਾਵਾਂ ਨੇ ਹੁਣ ਤੋਂ ਹੀ ਆਗਾਜ਼ ਕਰਤਾ। ਅੱਜ ਅਸੀਂ ਗਣਪਤੀ ਮਹਾਰਾਜ ਬ- ਨੂੰ ਆਪਣਾ ਇਨਵੀਟੇਸ਼ਨ ਦੇ ਕੇ, ਕੋਈ ਅ, ਪੂਰੇ ਸ਼ਿਵ ਪਰਿਵਾਰ ਨੂੰ ਇਨਵੀਟੇਸ਼ਨ ਦੇ ਕੇ ਅੱਜ ਅਸੀਂ ਅ, ਜੈਘੋਸ਼ ਕਰ ਦਿੱਤੀ ਹੈ। ਅੱਜ ਬਿਗੁਲ ਵੱਜ ਚੁੱਕਾ ਹੈ ਔਰ ਅੱਜ ਤੋਂ ਲੈ ਕੇ ਠੀਕ ਸ- ਪੰਦਰਾਂ ਤਰੀਕ ਤੱਕ ਜ਼ੋਰ ਸ਼ੋਰ ਨਾਲ ਪੂਰੀ ਟੀਮਾਂ ਦਾ ਉਤਸ਼ਾਹ ਦੇਖਣ ਲਾਇਕ ਹੋਏਗਾ। ਤੁਸੀਂ ਪੂਰੇ ludhiana ਵਾਸੀ, punjab ਵਾਸੀਆਂ ਨੂੰ ਸ- ਵੱਲੋਂ ਸਵਿਨੈ ਨਿਮੰਤਰਣ ਹੈ ਕਿ ਇਸ ਉਤਸਵ ਦੇ ਵਿੱਚ ਆ ਕੇ ਆਪਣੇ ਆਪ ਨੂੰ, ਆਪਣਾ ਭਾਗਯ ਨੂੰ ਚਮਕਾਓ, ਮਹਾਦੇਵ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ ਕਿ ਅੱਜ ਇੱਕ ਜਨਵਰੀ ਆ, ਨਵਾਂ ਸਾਲ ਆ, ਦੋ ਹਜ਼ਾਰ ਛੱਬੀ ਦਾ ਆਗਾਜ਼ ਹੋਇਆ ਤੇ ਸਾਨੂੰ ਭੋਲੇਨਾਥ ਦੇ ਚਰਨਾਂ 'ਚ ਹਾਜ਼ਰੀ ਲਾਉਣ ਦਾ ਮੌਕਾ ਮਿਲਿਆ ਸਾਰੇ ਸ਼ਿਵ ਭਗਤਾਂ ਨੂੰ। ਤੇ ਅੱਜ ਭੋਲੇਨਾਥ ਜੀ ਦੇ ਅੱਗੇ ਬੇਨਤੀ ਕੀਤੀ ਹੈ, ਪ੍ਰਭੂ ਕੈਲਾਸ਼ ਪਰਬਤ ਤੋਂ ਤੁਸੀਂ ਪੰਦਰਾਂ ਤਰੀਕ ਨੂੰ ਸਾਡੇ ਪ੍ਰਾਚੀਨ ਗਊਸ਼ਾਲਾ ਦੇ ਵਿੱਚ ਸ਼ਮਸ਼ਾਨ ਘਾਟ ਜਿਹੜਾ ਤਿੰਨ ਨੰਬਰ ਦੇ ਕੋਲ ਆ, ਉੱਥੇ ਆ ਕੇ ਤੁਸੀਂ ਸ਼ਿਵ ਭਗਤਾਂ ਦੇ ਸਿਰ ਤੇ ਆਪਣਾ ਹੱਥ ਰੱਖਣਾ ਵਾ। ਤੇ ਅਸੀਂ ਹਰ ਸਾਲ ਦੀ ਤਰ੍ਹਾਂ ਜਿੱਦਾਂ ਭੋਲੇਨਾਥ ਜੀ ਨੇ ਨੰਦੀ ਜੀ ਦੀ ਮਨੂ ਚਾਵਲਾ ਜੀ ਦੀ ਸੇਵਾ ਲਾਈ ਹੋਈ ਹੈ, ਉਹ ਸੇਵਾ ਨੂੰ ਸਵੀਕਾਰ ਕਰਨਾ ਵਾ।